ਕੁਲਵੰਤ ਜੀ।
ਨਹੀਂ, ਮੇਰੇ ਮਾਂ
ਨਾ ਨਾਮ ਕੀ ਹੈ ਤੁਹਾਡਾ ਜੀ? ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਮੇਰੇ ਬੇਟੇ ਨੂੰ ਗਲਤ ਧਮਕੀਆਂ ਦੇ ਦੇ ਕੇ ਉਹਨਾਂ ਨੇ ਗਲਤ ਗੱਲਾਂ ਕਹਾਈਆਂ ਕੁੜੀ ਤੇ।
ਕਿਹਨੇ ਦਿੱਤੀਆਂ ਧਮਕੀਆਂ ਜੀ?
ਕੀ ਉਹ ਆ?
ਕਿਹਨੇ ਦਿੱਤੀਆਂ ਧਮਕੀਆਂ?
ਮੈਂ ਮਹਿਰੋਂ ਨੇ, ਮਹਿਰੋਂ ਨੇ ਜੀ।
ਤੁਹਾਡੇ ਬੇਟੇ ਦਾ ਕੀ ਨਾਮ ਆ?
ਬਲਜਿੰਦਰ ਸਿੰਘ ਹੈ ਜੀ।
ਕਿਉਂ ਧਮਕੀਆਂ ਦਿੱਤੀਆਂ ਉਹਨੇ?
ਕਿੱਥੋਂ ਦੇ ਰਹਿਣ ਵਾਲੇ ਮਾਤਾ ਜੀ ਤੁਸੀਂ? ਜਗਰਾਉਂ ਦੇ?
ਹਾਂਜੀ।
ਜਗਰਾਉਂ ਦੇ ਰਹਿਣ ਵਾਲੇ ਹੋ?
ਨਹੀਂ ਜੀ, ਸਾਡਾ ਪਿੰਡ ਇੱਧਰ ਮੋਰਿੰਡੇ ਕਿੰਨੀ ਹੈ ਜੀ।
ਹਾਂਜੀ।
ਮੋਰਿੰਡੇ ਕਿੰਨੀ ਹੈ ਜੀ ਸਾਡਾ।
ਮੋਰਿੰਡੇ ਲੀਆਂ। ਤੁਸੀਂ ਇੱਥੇ ਜਗਰਾਉਂ ਕਿਵੇਂ ਜੀ?
ਮੇਰਾ ਬੇਟਾ ਜੀ ਇਹ।
ਕੌਣ ਜੀ?
ਕੌਣ ਬੇਟਾ ਜੀ?
ਆ ਬਲਜਿੰਦਰ ਸਿੰਘ।
ਅੱਛਾ ਜੀ, ਬਾਬਾ ਜੀ।
ਤੁਹਾਡਾ ਬੇਟਾ ਜੀ?
ਹਾਂਜੀ, ਮੇਰਾ ਬੇਟਾ ਹੈ।
ਠੀਕ ਬਾਬਾ ਜੀ। ਠੀਕ ਹੈ, ਠੀਕ ਆ।
ਹੁਣ ਜਿਹਦੇ ਬੇਟੇ ਤੇ ਕਿਆ ਬੀਤੂਗੀ, ਉਹਨੇ ਨ- ਨ- ਰਾਫਲ ਦੀ ਨੋਕ ਲਾ ਕੇ ਉਹ ਤੇ ਗਲਤ ਗੱਲਾਂ ਕਹਾਈਆਂ ਗਈਆਂ ਮੇਰੇ ਬੇਟੇ ਤੋਂ।
ਤੁਸੀਂ ਉਹਦੇ ਕੋਲੇ ਸੀ ਜਦੋਂ ਰਫਲ ਦੀ ਨੋਕ ਰੱਖੀ ਗਈ ਸੀ?
ਹਾਂਜੀ, ਵਿੱਚ ਦੱਸ ਰਹੇ ਮੀਡੀਆ 'ਚ।
ਤੁਸੀਂ ਉਸ ਤੋਂ ਬਾਅਦ ਮਿਲੇ ਹੋ ਜੀ ਬਾਬੇ ਬਾਬੇ ਬਲਵਿੰਦਰ ਨੂੰ ਮਿਲੇ ਹੋ ਉਸ ਤੋਂ ਬਾਅਦ ਜੀ?
ਹਾਂਜੀ, ਜਦੋਂ ਤਾਂ ਅੰਦਰ ਕਰਦੇ ਉਹ।
ਮਾਤਾ, ਕੀ ਨਾਮ ਦੱਸਿਆ
ਉਸ ਤੋਂ ਬਾਅਦ ਕਦੀ ਵੀ ਨਹੀਂ ਮਿਲੇ ਤੁਸੀਂ?
ਕੋਲੇ ਜਾ ਕੇ ਗੱਲਬਾਤ ਹੋਈ ਹੈ ਤੁਸੀਂ ਕੀਤੀ ਹੈ ਕੋਈ?
ਹਲੇ ਹੋਈ ਨਹੀਂ।
ਮਾਤਾ ਜੀ, ਆਪਣਾ ਨਾਮ ਕੀ ਦੱਸਿਆ ਸੀ? ਆਪਣਾ ਨਾਮ ਕੀ ਦੱਸਿਆ ਸੀ ਬਾਬਾ ਜੀ ਦੇ ਮਾਤਾ ਜੀ? ਤੁਹਾਡਾ ਨਾਮ ਕੀ ਸੀ?
ਮੇਰਾ ਨਾਮ ਸਵਰਨ ਕੌਰ ਹੈ।
ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਖੰਟ ਮਾਨਪੁਰ ਦੇ ਰਹਿਣ ਵਾਲੇ ਹਾਂ।
ਕਿੱਥੇ ਜੀ?
ਬੀਬੀ ਜੀ, ਤੁਸੀਂ ਕਹਿ ਤੁਸੀਂ ਕਹਿ ਰਹੇ ਹੋ ਕਿ ਪ- ਪਿਸਤੌਲ ਦੀ ਨੋਕ ਤੇ ਕੀਤਾ, ਵੀ ਤੁਹਾਨੂੰ ਕਿਵੇਂ ਪਤਾ ਲੱਗਿਆ ਇਸ ਗੱਲ ਦਾ ਜੀ?
ਇੱਥੇ ਇਸ ਤੇ ਬਾਬਾ ਜੀ ਨਾਲ ਰਹਿੰਦੇ
ਆਪ ਦੱਸ ਰਹੇ ਆ ਵੀ ਅਸੀਂ।
ਕੌਣ ਦੱਸ ਰਿਹਾ ਜੀ?
ਉਹਨਾਂ ਦੇ ਇੱਥੇ।
ਕੌਣ ਦੱਸ ਰਿਹਾ ਜੀ?
ਸੇਵਾਦਾਰ ਆ ਜੀ, ਇਹ ਵੀ ਸੇਵਾਦਾਰ ਆ, ਇਹਨਾਂ ਨੂੰ ਵੀ ਪਤਾ ਜਿਹੜਾ ਸੰਗਤ ਖੜੀ ਆ।
ਮਾਤਾ ਜੀ, ਤੁਸੀਂ ਮੋਰਿੰਡਾ ਜਗਰਾਉਂ ਫਿਰ ਗੁਰਦੁਆਰਾ ਕਿਵੇਂ ਸਥਾਪਿਤ ਹੋ ਗਿਆ ਇੱਥੇ?
ਤੁਸੀਂ ਬਾਬਾ ਜੀ ਦੇ ਸੇਵਾਦਾਰ ਹੋ ਜੀ?
ਉਰੇ ਜੀ, ਉਹ ਉਰੇ ਆ ਕੇ ਉਹਨਾਂ ਨੇ ਡੇਰਾ ਬਣਾਇਆ ਆਪਣਾ, ਆਪਣਾ ਬਣਾਇਆ ਜੀ ਡੇਰਾ ਉਹਨਾਂ ਨੇ।
ਇਹ ਜਿੰਨੇ ਬਾਬੇ ਬਲਜਿੰਦਰ ਸਮਰਥਕ ਹੋ ਤੁਸੀਂ ਜੀ?
ਹਾਂਜੀ।
ਬਾਬੇ ਬਲਜਿੰਦਰ ਦੇ ਸਮਰਥਕ ਆ ਸਾਰੇ ਜਣੇ?
ਹਾਂਜੀ।
ਸਾਰੇ ਨਹੀਂ ਹੈਗੇ, ਆਪਣੇ ਆਪਣੇ ਨਾਲ ਇਹ ਤੋਂ ਆਏ ਹੋਣੇ ਆ, ਇਹਨਾਂ ਨੂੰ ਪਤਾ ਲੱਗਿਆ ਹੋਣਾ।
ਦੇਖੋ, ਜੇ ਮੇਰੇ ਬੇਟੇ ਤੇ ਨਜਾਇਜ਼ ਬੀਤੂਗੀ, ਮੈਂ ਆਉਂਗੀ ਨਹੀਂ ਉਹਨਾਂ ਦੇ ਕੋਲ। ਬਾਕੀ ਅਸੀਂ ਮਹੀਨਾ ਮਹੀਨਾ
ਪ੍ਰਸ਼ਾਸਨ ਨੂੰ ਮਿਲੇ ਜੀ ਇਸ ਸੰਬੰਧ ਵਿੱਚ?
ਹਜੇ ਕੋਈ ਗੱਲਬਾਤ ਨਹੀਂ ਜੀ ਹੋਈ ਪ੍ਰਸ਼ਾਸਨ ਨਾਲ ਸਾਡੀ।
ਹਜੇ ਕੋਈ ਗੱਲਬਾਤ ਨਹੀਂ।
ਹਾਂਜੀ, ਕੋਈ ਗੱਲਬਾਤ ਨਹੀਂ ਜੀ ਹੋਈ।
ਤੁਸੀਂ ਕੌਣ ਹੋ ਭੈਣ ਜੀ?
ਮੈਂ ਉਹਨਾਂ ਦੀ ਭੈਣ ਜੀ।
ਭੈਣ ਆ ਛੋਟੀ।
ਹਾਂਜੀ।
ਸਕੇ ਭੈਣ ਤੁਸੀਂ ਉਹਨਾਂ ਦੇ?
ਹਾਂਜੀ ਹਾਂਜੀ।
ਕੀ ਕਹਿਣਾ ਚਾਹੁੰਦੇ ਹੋ?
ਤੁਹਾਨੂੰ ਕਿਵੇਂ ਪਤਾ ਲੱਗਿਆ ਇਹ ਚੀਜ਼ ਦਾ ਜਿਹੜਾ ਸਾਰਾ ਵਾਕਿਆ ਹੋਇਆ?
ਇਹ ਜਦੋਂ ਆਪਣੇ ਮੀਡੀਆ ਤੇ ਚੱਲ ਗਈ ਹੈ ਸਾਰੇ ਪਾਸੇ ਗੱਲ।
ਥੋੜਾ ਉੱਚੀ ਬੋਲੀਏ, ਉੱਚੀ ਬੋਲੀਏ ਥੋੜਾ ਜਿਹਾ।
ਹਾਂਜੀ, ਸਾਨੂੰ ਤਾਂ ਪਤਾ ਲੱਗਣਾ ਹੀ ਸੀ ਨਾ ਇਸ ਚੀਜ਼ ਦਾ।
ਮਾਈਕ ਨੀਵਾਂ ਕਰੀ ਗੱਲ ਥੋੜਾ ਜਿਹਾ।
ਯਾਰ, ਮੈਨੂੰ ਪਾਸੇ ਹੋ।
ਇੱਕ ਮਿੰਟ, ਇੱਕ ਮਿੰਟ, ਉਹਦੀ ਬੈ ਇੱਕ ਮਿੰਟ, ਇੱਕ ਮਿੰਟ, ਬਹਿ ਜਾਓ, ਬਹਿ ਜਾਓ, ਬਹਿ ਜਾਓ ਇੱਕ ਮਿੰਟ।
ਗੱਲਬਾਤ ਦੇ ਵਿੱਚ ਉਹਨਾਂ ਨੇ ਜੋ ਦੱਸਣਾ ਸੀ ਉਹ ਚਲੋ ਦੱਸਿਆ ਵੀ ਆ। ਉਹਨਾਂ ਨੇ ਇੱਕੋ ਗੱਲ ਕਹੀ ਆ ਕਿ ਸਾਡੇ ਨਾਲ ਧੱਕਾ ਹੋ ਰਿਹਾ ਹੈ।
ਠੀਕ ਹੈ ਜੀ। ਉਹ ਤਾਂ ਜੀ ਪਹਿਲੇ ਦਿਨ ਹੀ ਮੰਨਿਆ ਵੀ ਸਾਡਾ ਧੱਕਾ ਹੋਇਆ ਵਾ।
ਠੀਕ ਹੈ।
ਉੱਥੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਬਾਬੇ ਨੇ ਗਲਤ ਕੰਮ ਕੀਤਾ, ਉਹ ਚੰਗਾ ਗੱਲ ਸੀਗਾ?
ਮਹਾਰਾਜ ਜੀ, ਗੁਰੂ ਗ੍ਰੰਥ ਗੁਰੂ ਗੁਰੂ ਮਹਾਰਾਜ ਦੀ ਉੱਥੇ ਸਵਾਰੀ ਨਹੀਂ ਸੀਗੀ। ਚਲੋ ਮੇਰੇ ਨਾਲ ਸੱਚਖੰਡ ਬਾਹਰ ਬਣਿਆ, ਅੰਦਰ ਬੇਸਮੈਂਟ ਆ ਜੀ।
ਚਾਹੇ ਗੁਰਦੁਆਰੇ ਦੇ ਵਿੱਚ ਕਿਤੇ ਵੀ ਜਗ੍ਹਾ ਤੇ ਹੋਵੇ ਜੀ, ਗਲਤ ਇਹ ਕੰਮ ਗਲਤ ਕੰਮ ਤਾਂ ਹੈਗਾ ਹੀ ਇਹ ਗੱਲ।
ਨਹੀਂ ਜੀ, ਨਹੀਂ। ਅੰਦਰ ਉਹਨਾਂ ਦੀ ਰਹਿائش
ਚਾਹੇ ਗੁਰਦੁਆਰੇ ਕੋਈ ਜਗ੍ਹਾ ਵੀ ਹੋਵੇ।
ਇਹ ਗੱਲ ਗਲਤ ਆ ਜੀ, ਆਪਣੀ ਜਗ੍ਹਾ ਤੇ ਆਈ।
ਅਸੀਂ ਅਸੀਂ ਉੱਥੇ ਭੋਰਾ ਸਾਹਿਬ ਵੀ ਜਾ ਜਾਂਦੇ ਸੀ, ਸੱਚਖੰਡ ਵੀ ਜਾਂਦੇ ਸੀ, ਮੱਥਾ ਟੇਕਣ।
ਸੱਚਖੰਡ ਆ ਦੇਖੋ, ਪੁੱਛੋ ਇਹਨਾਂ
ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਗਲਤ ਕੰਮ ਹੋਇਆ ਜੀ ਇਹ।
ਤੁਸੀਂ ਬਾਬਾ ਜੀ ਕੀ ਤੁਸੀਂ ਬਾਬਾ ਜੀ ਕੀ ਲੱਗਦੇ?
ਨਹੀਂ ਹੋਇਆ।
ਤੁਸੀਂ ਬਾਬਾ ਜੀ ਕੀ ਲੱਗਦੇ ਹੋ?
ਇਲਜ਼ਾਮ ਲਾਏ ਆ ਪ੍ਰਸ਼ਾਸਨ
ਬਾਬਾ ਜੀ ਤੇ ਸਭ ਇਲਜ਼ਾਮ ਲਗਾਏ ਗਏ ਆ।
ਤੁਸੀਂ ਬਾਬਾ ਜੀ ਕੀ ਲੱਗਦੇ ਹੋ?
ਪੁਲਿਸ ਪ੍ਰਸ਼ਾਸਨ ਸਾਡਾ ਸਾਥ ਦੇ ਰਹੀ ਹੈ ਇਸ ਚੀਜ਼ ਦਾ।
ਇੱਕ ਇੱਕ
ਸਾਨੂੰ ਪਤਾ ਹੈ।
ਤੁਸੀਂ ਬਾਬਾ ਜੀ ਦੇ ਕੀ ਲੱਗਦੇ ਹੋ ਜੀ?
ਹਾਂਜੀ, ਅਸੀਂ ਬਾਬਾ ਜੀ ਦੇ ਸੇਵਾਦਾਰ ਹਾਂ ਜੀ। ਬਾਬਾ ਜੀ ਦੇਖੋ, ਅੱਜ ਅੱਜ ਪ੍ਰਸ਼ਾਸਨ ਨੂੰ ਸਭ ਗਲਤ ਕਹਿ ਰਹੇ ਆ। ਅੱਜ ਅੱਜ ਇਹ ਨਿਹੰਗ ਸਿੰਘ ਬਾਬਾ ਜੀ ਚਾਹੇ ਕੋਈ ਵੀ ਹੈ, ਮੈਂ ਸਭ ਸਭ ਨੂੰ ਇਹ ਗੱਲ ਕਹਿਨੀ ਆ, ਅਸੀਂ ਛੇ ਮਹੀਨੇ ਤੋਂ, ਅਸੀਂ ਤਿੰਨ ਮਹੀਨੇ ਮੰਡੀ ਦੇ ਵਿੱਚ ਰਾਤਾਂ ਕੱਢੀਆਂ, ਉਦੋਂ ਇਹ ਬਾਬੇ ਨਿਹੰਗ ਸਿੰਘ ਸਭ ਕਿੱਥੇ ਗਏ ਸੀ? ਉਦੋਂ ਸਾਡੀ ਇੱਜ਼ਤ ਦੇ ਰਾਖੇ ਕੌਣ ਸੀ?
ਉਹ ਲੇਡੀ ਕਿੰਨੇ ਚਿਰ ਤੋਂ ਆਉਂਦੀ ਸੀ ਇੱਥੇ ਜੀ ਆਪਣੇ ਗੁਰਦੁਆਰਾ ਸਾਹਿਬ ਚ?
ਕਿਹੜੀ ਲੇਡੀ?
ਜਿਹੜੀ ਇਲਜ਼ਾਮ ਲਾ ਰਹੀ ਆ?
ਉਹ ਇੱਥੇ ਮ- ਮੈਂ ਕਹਿੰਦੀ ਜਿਉਂ ਜੰਮੀ ਸੀ ਉਦੋਂ ਦੀ ਇੱਥੇ ਹੀ ਆ ਰਹੀ ਸੀ, ਉਦੋਂ ਤੋਂ ਉਹਦੇ ਨਾਲ ਕੋਈ ਗਲਤ ਕੰਮ ਹੋਇਆ ਨਹੀਂ।
ਉਦੋਂ ਦਾ ਉਹਦੇ ਨਾਲ ਅੱਜ ਕਿਵੇਂ ਹੋ ਗਿਆ?
ਅੱਜ ਉਹਦੇ ਨਾਲ ਗਲਤ ਕੰਮ ਕਿਵੇਂ ਹੋ ਗਿਆ? ਜੇਕਰ ਉਹ ਦੋ ਸਾਲ ਤੋਂ ਆ ਰਹੀ ਸੀ, ਫਿਰ ਉਦੋਂ ਉਹ ਸੁੱਤੀ ਪਈ ਸੀ।
ਫਿਰ ਉਦੋਂ ਬਲਾਤਕਾਰ
ਉਦੋਂ ਉਹਨੂੰ ਬਲਾਤਕਾਰ ਦਾ ਕਿਉਂ ਨਹੀਂ ਦੇਖਿਆ?
ਭੈਣ ਜੀ, ਇੱਕ ਅਸੀਂ ਇੱਕ ਗੱਲ ਮੰਨਦੇ ਹੋ ਜੀ?
ਅੱਜ ਉਹਨੂੰ ਬਲਾਤਕਾਰ
ਪਤਾ ਇੱਥੇ ਕਿਵੇਂ ਆਏ ਤੁਸੀਂ?
ਤੁਹਾਨੂੰ ਇਹ ਪ੍ਰੈਸ ਕਾਨਫਰੰਸ ਬਾਰੇ ਕਿਹਨੇ ਜਾਣਕਾਰੀ ਦਿੱਤੀ ਜੀ?
ਅਸੀਂ ਖੁਦ ਇਹ ਬ- ਹਾਂਜੀ ਹਾਂਜੀ ਸਾਡੇ ਹਾਂਜੀ।
ਰੱਖੀ ਹੈ ਤੁਸੀਂ ਮਤਲਬ?
ਅੱਛਾ ਜੀ, ਸੋਤਾ ਸਾਹਿਬ ਨੂੰ ਤੁਸੀਂ ਜਾਣਦੇ ਪਰਸਨਲ?
ਹਾਂਜੀ, ਜਾਣਦੇ ਹਾਂ ਜੀ, ਜਾਣਦੇ ਹਾਂ ਹਾਂਜੀ।
ਨਹੀਂ ਭੈਣ ਜੀ, ਇੱਕ ਤਾਂ ਮੰਨਿਆ ਚਲੋ ਵੀ ਉਹ ਬਾਬਾ ਜੀ ਨੇ ਗਲਤ ਹੋ ਗਿਆ, ਧੱਕਾ ਹੋ ਗਿਆ ਬਾਬਾ ਜੀ ਨਾਲ।
ਹਾਂਜੀ।
ਇੱਕ ਗੱਲ ਪਰਚੇ ਬਾਬਾ ਜੀ ਤੇ ਹੋਰ ਹੋ ਗਿਆ ਬਲਾਤਕਾਰ ਦਾ,
ਉਹ ਸਭ ਝੂਠ ਹੈ ਜੀ, ਉਹ ਸਭ ਝੂਠ ਹੈ।
ਉਹ ਜੇ ਪੁਲਿਸ ਪੁਲਿਸ ਨੂੰ ਤੁਸੀਂ ਫਿਰ ਐਂ ਸਮਝਦੇ ਹੋ ਇਦਾਂ ਹੀ ਕਰ ਦਿੰਦੀ ਆ ਪਰਚਾ ਪੁਲਿਸ ਨੂੰ, ਤਾਂ ਤੁਸੀਂ ਐਂ
ਜਦੋਂ ਕੁੰਡੀ ਨਹੀਂ, ਜਦੋਂ ਉਹ ਪ੍ਰਸ਼ਾਸਨ ਨਹੀਂ, ਉਹ ਨਹੀਂ ਦੇਖ ਰਿਹਾ ਕਿਸੇ ਨੂੰ, ਜਦੋਂ ਉਹ ਆਪ ਕੁੰਡੀ ਲਾਉਂਦੀ ਆ, ਬੱਚਿਆਂ ਨੂੰ ਫੋਨ ਦੇ ਕੇ ਬਾਹਰ ਬਿਠਾਉਂਦੀ ਆ, ਉਹ ਕਿਸੇ ਨੂੰ ਨਹੀਂ ਦੇਖ ਰਿਹਾ।
ਜਦੋਂ- ਪੁਲਿਸ ਨੇ ਨਹੀਂ, ਪੁਲਿਸ ਨੇ ਪੁਲਿਸ ਨੇ ਇਨਵੈਸਟੀਗੇਸ਼ਨ ਕਰਕੇ ਫੇਰ ਪਰਚਾ ਦਿੱਤਾ, ਤੁਸੀਂ ਕਿਵੇਂ ਕਹਿ ਸਕਦੇ ਹੋ?
ਇਨਵੈਸਟੀਗੇਸ਼ਨ ਜੋ ਕਰ ਰਹੇ ਆ ਉਹ ਗਲਤ ਹੈ। ਇਨਵੈਸਟੀਗੇਸ਼ਨ ਕਰੀ ਜਾਵੇ, ਡੀਐਸਪੀ ਨੂੰ ਇਨਵੈਸਟੀਗੇਸ਼ਨ
ਧੱਕੇ ਨਾਲ ਹੋ ਰਿਹਾ ਹੈ।
ਤੁਸੀਂ ਮੰਨਦੇ ਪੁਲਿਸ ਨੇ ਜੋ ਕੀਤਾ ਗਲਤ ਕੀਤਾ?
ਨਹੀਂ ਨਹੀਂ ਨਹੀਂ, ਪ੍ਰਸ਼ਾਸਨ ਸਾਡੇ ਨਾਲ ਆ ਜੀ।
ਜੇਕਰ ਉਹਨਾਂ ਨਾਲ ਗਲਤ ਹੋਇਆ ਸੀ, ਉਹ ਬਾਹਰ ਕਿਉਂ ਗਈ?
ਬਾਬੇ ਦਾ ਆਧਾਰ ਕਾਰਡ ਕੌਣ ਲਾ ਗਿਆ ਜੀ ਉੱਥੇ ਜਾ ਕੇ?
ਸਾਨੂੰ ਕੀ ਪਤਾ
ਇੱਕ ਮਿੰਟ ਜੀ, ਇੱਕ ਮਿੰਟ ਦੀਦੀ, ਇੱਕ ਵੀਰ ਉਹ ਮੈਂ ਦੱਸਦੀ ਹਾਂ ਜੀ, ਜਿਸ ਟਾਈਮ ਬਾਬਾ ਜੀ ਨੂੰ ਕਿਡਨੈਪ ਕਰਕੇ ਫੈਕਟਰੀ 'ਚ ਲੈ ਕੇ ਗਏ ਆ, ਉਸ ਟਾਈਮ ਉੱਥੇ ਮਹਿਰੇ ਨੇ ਆ ਕੇ ਡਕੈਤੀ ਕੀਤੀ ਆ, ਠੀਕ ਹੈ।
ਮੈਨੇਜਰ ਦੇ ਬਿਆਨ ਵੀ ਹੈ, ਮੈਨੇਜਰ ਕਹਿੰਦਾ ਮੈਂ ਖੁਦ ਦੇਖਿਆ ਬਾਬਾ
ਉਸ ਟਾਈਮ ਚਾਹੇ ਕੁਛ ਵੀ ਚੱਕ ਕੇ ਲੈ ਕੇ ਜਾ ਸਕਦਾ, ਸਾਨੂੰ ਨਹੀਂ ਪਤਾ ਉੱਥੋਂ ਕਿੰਨਾ ਸਮਾਨ ਚੱਕ ਕੇ ਲੈ ਗਏ।
ਉਹ ਗੱਲ ਵੱਖ ਆ ਜੀ, ਅਸੀਂ ਤਾਂ ਗੱਲ ਕਰਦੇ ਆ ਬਾਬਾ ਗਲਤ ਹੈ ਜਾਂ ਸਹੀ ਆ, ਤੁਸੀਂ ਇਹ ਦੱਸੋ।
ਕੀ ਪਤਾ ਉਹਨੇ ਲਾਤਾ ਜੀ, ਕੀ ਪਤਾ ਉਹਨੇ ਲਾਤਾ ਹੋਵੇ ਉੱਥੇ ਲੈ ਜਾ ਕੇ, ਸਾਨੂੰ ਨਹੀਂ ਪਤਾ। ਬਾਬਾ ਜੀ ਨੂੰ ਫਸਾਉਣ ਦੀ ਉਹ ਪੂਰੀ ਕੋਸ਼ਿਸ਼ ਕਰ ਰਿਹਾ ਇਸ ਟਾਈਮ।
ਉਹ ਪੁਰਾਣੀਆਂ ਡੇਟਾਂ ਥੋੜੀ ਲਾ ਦੂਗਾ ਜੀ? ਪੁਰਾਣੀ ਡੇਟਾ ਵੀਡੀਓ ਥੋੜੀ ਕਵਰ ਕਰ ਲੂਗਾ।
ਨਹੀਂ ਜੀ, ਕੋਈ ਕੁਛ ਵੀ ਹੋ ਸਕਦਾ, ਕੁਛ ਵੀ ਹੋ ਸਕਦਾ।
ਅੰਮ੍ਰਿਤਪਾਲ ਦੀ ਬਾਬੇ ਨਾਲ ਕੀ ਦੁਸ਼ਮਣੀ ਹੈ ਜੀ?
ਹਾਂਜੀ, ਕਿਆ ਪਤਾ ਜੀ, ਖਬਰੇ ਡੇਰਾ ਹੀ ਸਾਂਭਣਾ ਹੋਵੇ ਉਹਨੇ, ਇਹ ਵੀ ਕੀ ਪਤਾ।
ਅੰਮ੍ਰਿਤਪਾਲ ਦੀ
ਕਬਜ਼ਾ ਕਰਨ ਦੀ ਆਈ,
ਕਬਜ਼ਾ ਕਰਨ ਦੀ ਹੋਰ ਕੀ ਹੈ।
ਹੁਣ ਡੇਰੇ ਤੇ ਹੁਣ ਡੇਰੇ ਤੇ ਇਸ ਟਾਈਮ ਕੋਈ ਬੈਠਾ?
ਹਾਂਜੀ, ਨਹੀਂ, ਡੇਰੇ ਤੇ ਮ- ਮੁਲਾਜ਼ਮ ਲੱਗੇ ਹੋਏ ਆ।
ਡੇਰੇ ਤੇ ਬੈਠਾ ਇਸ ਟਾਈਮ? ਤੁਸੀਂ ਅੱਜ ਸਪੈਸ਼ਲ ਤੌਰ ਤੇ ਆਏ ਹੋ ਜੀ? ਤੁਸੀਂ ਸਪੈਸ਼ਲ ਤੌਰ ਤੇ ਆਏ ਹੋ?
ਨਹੀਂ ਜੀ, ਹਾਂਜੀ ਹਾਂਜੀ, ਉੱਥੇ ਹੀ ਆ ਅਸੀਂ ਵੀ।
ਤੁਸੀਂ ਡੇਰੇ 'ਚ ਅੱਗੇ ਵੀ ਜਾਂਦੇ ਸੀ?
ਅਸੀਂ ਡੇਰੇ 'ਚ ਜਾਂਦੇ ਆ ਜੀ, ਅਸੀਂ ਪਿਛਲੇ ਅੱਠ ਦਸ ਮਹੀਨਿਆਂ ਤੋਂ ਜਾ ਰਹੇ ਆ।
ਤੁਹਾਨੂੰ
ਸਾਡੇ ਨਾਲ ਇਦਾਂ ਦਾ ਕੋਈ ਗਲਤ ਕੰਮ ਨਹੀਂ ਹੋਇਆ, ਇਦਾਂ ਦਾ
ਕਾਨੂੰਨ ਤੇ ਵਿਸ਼ਵਾਸ ਹੈ ਜੀ? ਤੁਹਾਨੂੰ ਕਾਨੂੰਨ ਤੇ ਵਿਸ਼ਵਾਸ ਹੈ?
ਹਾਂਜੀ, ਸਾਨੂੰ ਕਾਨੂੰਨ ਕਾਨੂੰਨ
ਸਹੀ ਕੰਮ ਕਰ ਰਿਹਾ ਵਾ?
ਹਾਂਜੀ, ਹਾਂਜੀ, ਪੂਰਾ ਵਿਸ਼ਵਾਸ ਹੈ।
ਤੇ ਵਿਸ਼ਵਾਸ ਆ, ਕਾਨੂੰਨ ਸਹੀ ਕੰਮ ਕਰ ਰਿਹਾ, ਡੀਐਸਪੀ ਸਾਹਿਬ ਜੀ ਸਹੀ ਕੰਮ ਕਰ ਰਹੇ ਆ, ਕੋਈ ਏਦਾਂ ਦੀ ਕੁਛ ਨਹੀਂ ਕਰ ਰਹੇ ਉਹ।
ਸਹੀ- ਸਹੀ ਕਰ ਰਹੇ ਆ।
ਸਾਹਿਬ ਤੇ ਵੀ ਇਲਜ਼ਾਮ ਲਾਏ ਮੇਰੇ ਸਾਹਿਬ ਵੀ
ਉਹ ਸ ਬਿਲਕੁਲ ਗਲਤ ਆ ਜੀ, ਬਹੁਤ ਵਧੀਆ ਬੰਦੇ ਆ ਜੀ, ਉਹਨਾਂ ਨੇ ਏਦਾਂ ਦਾ ਕੋਈ ਗਲਤ ਕੰਮ ਨਹੀਂ ਕਰਿਆ ਹੈਗਾ।
ਗਲਤ ਆ ਜੀ। ਹਾਂਜੀ, ਪੱਕਾ ਪੱਕਾ ਕਹਿ ਜਾਂਦੇ ਆ ਜੀ।
ਨਹੀਂ, ਮੈਨੂੰ ਤੁਸੀਂ ਇੱਕ ਮੈਨੂੰ ਮੈਂ ਮੀਡੀਆ ਤੋਂ ਮੀਡੀਆ ਮੈਨੂੰ ਜਵਾਬ ਦੇਵੇ। ਅਸੀਂ ਛੇ ਮਹੀਨੇ ਤੋਂ ਭਈਆਂ ਦੇ ਵਿੱਚ ਮੰਡੀਆਂ ਦੇ ਵਿੱਚ ਪੈ ਰਹੇ ਸੀ, ਉਦੋਂ ਇਹ ਬਾਬਾ ਨਿਹੰਗ ਸਿੰਘ ਜੀ ਕਿੱਥੇ ਗਏ ਸੀ? ਉਦੋਂ ਸਾਡੀ ਇੱਜ਼ਤ ਕਿੱਥੇ ਗਈ ਸੀ?
ਹਾਂ, ਉਦੋਂ ਪੱਤ ਕਿੱਥੇ
ਉਦੋਂ ਸਾਨੂੰ ਜਵਾਬ ਦਿਓ। ਫਿਰ ਵੀ ਸਾਨੂੰ ਪ੍ਰਸ਼ਾਸਨ ਨੇ ਹੀ ਘਰੇ ਵਾੜ ਕੇ ਸਾਨੂੰ ਸਮਾਨ ਦਵਾ ਕੇ ਸਾਡੀ ਰੋਟੀ ਪੱਕਦੀ ਕਰੀ ਆ।
ਠੀਕ ਹੈ।
ਉਦੋਂ ਨਿਹੰਗ ਸਿੰਘ ਕਿੱਥੇ ਗਏ ਸੀ? ਸਭ ਨੇ ਇੱਕ ਦੂਜੇ ਤੇ ਪਰਦਾ ਪਾਇਆ ਕਿ ਸਭ ਨੂੰ ਪਤਾ ਸੀ ਵੀ ਸਮਾਨ ਕੋਲੇ ਖੜ ਕੇ ਇਹਨਾਂ ਨੇ ਚੁਕਵਾਇਆ, ਇਹਨਾਂ ਦੇ ਸੇਵਾਦਾਰਾਂ ਨੇ ਇਹ ਸਭ ਨੇ ਕੰਮ ਕਰਿਆ ਵਾ।
ਭੈਣ ਮੇਰੇ ਸਮਾਨ ਕਿਹਦਾ ਚੁਕਵਾਇਆ?
ਸਾਡਾ ਸ- ਸਮਾਨ ਚੁਕਵਾਇਆ ਸੀ ਮਿਹਰਬਾਨ ਤਰੇਜਾ ਦੇ ਨਾਲ ਸਾਡਾ ਜੋ ਸੀਗਾ। ਇਹਨਾਂ ਸਾਰੇ ਨਿਹੰਗਾ ਸਿੰਘਾਂ ਨੇ ਸਾਡਾ ਤਾਲਾ ਤੋੜ ਕੇ ਕਬਜ਼ਾ ਕਰਿਆ ਸੀਗਾ। ਉਹ ਜਿਹੜਾ ਸਾਡਾ ਸਮਾਨ ਸੀ, ਉਹ ਸਭ ਨਿਹੰਗਾ ਸਿੰਘਾਂ ਨੇ ਚੱਕਿਆ ਸੀ।
ਮੈਰੋ ਆਇਆ ਸੀ ਸਮਾਨ ਚੱਕਣ ਤੋਂ?
ਮੈਰੋ ਨਹੀਂ ਆਇਆ ਸੀ, ਪਰ ਇਹ ਬੰਦੇ ਸਾਰੇ ਇਹੀ ਇਹ ਸਾਰੇ ਰਲੇ ਮਿਲੇ ਭਗਤ ਸੀ।
ਇੱਧਰ ਸਾਹਮਣੇ ਝਾਕੋ ਜੀ, ਇੱਧਰ।
ਇਹਨਾਂ ਨੇ ਰਲ ਮਿਲ ਕੇ ਸਾਡਾ ਘਰ ਉਜਾੜਿਆ, ਸਾਨੂੰ ਮੰਡੀਆਂ ਵਿੱਚ ਸੌਣ ਨੂੰ ਮਜਬੂਰ ਕਰਤਾ। ਅਸੀਂ ਇੱਕ ਇੱਕ ਟੁਕੜਾ ਮੰਗ ਮੰਗ ਕੇ ਖਾਦਾ, ਸਾਨੂੰ ਇਹਨਾਂ ਨੇ ਨਿਹੰਗਾ ਸਿੰਘਾਂ ਨੇ ਮਜਬੂਰ ਕਰਤਾ। ਉਦੋਂ ਨਿਹੰਗ ਸਿੰਘ ਕਿੱਥੇ ਗਏ ਸੀ? ਉਦੋਂ ਵੀ ਕਾਨਫਰੰਸ ਹੋਈ ਸੀ, ਉਦੋਂ ਵੀ ਮੀਡੀਆ ਆਇਆ ਸੀ, ਉਦੋਂ ਮੀਡੀਆ ਕਿੱਥੇ ਗਿਆ ਸੀ? ਉਦੋਂ ਮੀਡੀਆ ਸੌਂ ਗਿਆ ਸੀ ਜਾਂ ਪ੍ਰਸ਼ਾਸਨ ਸੌਂ ਗਿਆ ਸੀ ਜਾਂ ਨਿਹੰਗ ਸਿੰਘ ਸੌਂ ਗਏ?
ਤੁਸੀਂ ਬੁਲਾਇਆ ਸਾਨੂੰ ਜੀ? ਤੁਸੀਂ ਬੁਲਾਇਆ ਸਾਨੂੰ?
ਹਾਂਜੀ।
ਤੁਸੀਂ ਦੱਸੀ ਆਪਦੀ ਗੱਲ ਪੂਰੀ ਰੱਖੀ ਆ।
ਮੀਡੀਆ ਤੇ ਮੀਡੀਆ ਤੇ ਮੇਰੀ ਸਾਰੀ ਆ ਮੇ- ਆ ਮੇਰੀ ਮੇਰੇ ਕੋਲ ਅੱਜ ਵੀ ਰਿਕਾਰਡਿੰਗਾਂ, ਵੀਡੀਓ ਸਭ ਪਈਆਂ, ਸਭ ਕੁਝ।
ਮੀਡੀਆ ਦਾ ਇਲਜ਼ਾਮ ਕਿਵੇਂ ਲਾ ਸਕਦੇ ਤੁਸੀਂ? ਤੁਸੀਂ ਤੁਸੀਂ ਬੁਲਾਇਆ ਕਿਸੇ ਨੂੰ? ਸਾਨੂੰ ਬੁਲਾਇਆ ਕਿਸੇ ਨੂੰ?
ਹਾਂਜੀ, ਸਭ।
ਮੀਡੀਆ ਕਿੰਨੇ ਖੜੇ ਆ ਜਿਹੜੀਆਂ?
ਇਹ ਤਾਂ ਜੀ ਫਿਰ ਤੁਹਾਡਾ ਆਪਣਾ ਨਿੱਜੀ ਰੰਜਿਸ਼ ਨਿੱਜੀ ਰੰਜਿਸ਼ ਹੋ ਗਈ ਨਾ ਫਿਰ ਤੁਹਾਡੀ। ਇਹ ਸਮਾਨ ਨਿਹੰਗ ਸਿੰਘ ਚੁਕਾ ਕੇ ਗਏ ਆ।
ਹਾਂਜੀ, ਨਹੀਂ ਨਹੀਂ, ਦੇਖੋ, ਜਦੋਂ ਹੁਣ ਅੱਜ ਕਹਿ ਰਹੇ ਆ ਵੀ ਅੱਜ ਅਸੀਂ ਇੱਜ਼ਤਾਂ ਦੀ ਰਾਖੀ ਕਰਦੇ ਆ, ਠੀਕ ਹੈ, ਇੱਜ਼ਤਾਂ ਦੀ ਰਾਖੀ ਕਰ ਰਹੇ, ਉਦੋਂ ਇੱਜ਼ਤਾਂ ਦੀ ਰਾਖੀ ਕਿੱਥੇ ਗਈ ਸੀ?
ਹੁਣ ਤੁ- ਤੁਸੀਂ ਕਿਵੇਂ ਕਹਿ ਸਕਦੇ ਕਿ ਮਹਿਰੋਂ ਚੁਕਾ ਕੇ ਗਿਆ ਵਾ? ਭੈਣ ਮੇਰੇ ਕੇ, ਮੈਂ ਤੁਹਾਨੂੰ ਇਹ ਕਹਿ ਰਿਹਾ ਵਾਂ,
ਉਦੋਂ ਵੀ ਤਾਂ ਮੇਰੀਆਂ ਗੱਲਾਂ ਹੋ ਰਹੀਆਂ ਸੀ ਨਾ, ਸਾਰੇ ਪੰਜਾਬ 'ਚ ਹੋ ਰਹੀ ਹੈ, ਸਾਰੇ
ਉਹ ਸਾਰੇ ਪੰਜਾਬ 'ਚ ਇਕੱਲਾ ਥੋੜੀ ਕਰੂਗਾ ਜੀ।
ਨਹੀਂ, ਦੋ ਸਾਲ ਦੋ
ਪੰਜਾਬ 'ਚ।
ਭੈਣ ਮੇਰੇ ਕੇ, ਮੈਂ ਤੁਹਾਨੂੰ ਇਹ ਕਹਿ ਰਿਹਾ
ਹਾਂ, ਅਸੀਂ ਇੱਕ
ਸਾਲ ਉਹਦਾ ਉਹ
ਵਾਂ ਕਿ
ਦਿਨ ਨਹੀਂ, ਅਸੀਂ
ਰਹਿੰਦੀ ਆ, ਦੋ ਸਾਲ
ਮਹਿਰੋਂ ਕਿਵੇਂ ਕਰਾ
ਪਲ ਪਲ ਮਰੇ ਆ, ਸਿਰਫ ਦਸ ਮਹੀਨੇ ਹੋ ਗਏ ਸਾਨੂੰ ਮਰਦਿਆਂ ਨੂੰ।
ਰਹਿੰਦੀ ਆ, ਹੁਣ ਉਹ ਬਲਾਤਕਾਰ ਹੋ ਗਿਆ। ਦੋ ਸਾਲ ਦੇ ਵਿੱਚ ਹੁਣ ਬਲਾਤਕਾਰ ਦੱਸ ਰਹੀ ਆ ਉਹ ਕੁੜੀ, ਠੀਕ ਹੈ?
ਸਾਡੇ ਨਾਲ ਤਾਂ ਬਲਾਤਕਾਰ ਹੋਇਆ ਨਹੀਂ, ਅਸੀਂ ਵੀ ਤਾਂ ਉੱਥੇ ਜਾਂਦੇ ਸੀ, ਸਾਡਾ ਬਲਾਤਕਾਰ ਕਿਉਂ ਨਹੀਂ ਹੋਇਆ?
ਤੇ ਕਰੋ।
ਕੋਈ ਸੁਣਿਆ ਅੱਜ ਤੱਕ ਕੋਈ ਕੇਸ?
ਅਸੀਂ ਸਾਡੇ 'ਚ ਕੀ ਕਮੀ ਦੱਸੋ, ਸਾਡੇ 'ਚ ਕੀ ਕਮੀ ਆ?
ਨਹੀਂ ਜੀ, ਕਦੇ ਨਹੀਂ ਸੁਣਿਆ ਕੋਈ ਉਹ ਚੀਜ਼ ਨਹੀਂ।
ਸਾਡਾ ਨਹੀਂ ਹੋਇਆ।
ਅਸੀਂ ਭੈਣ ਮੇਰੇ ਕੇ ਇਹ ਨਹੀਂ ਕਹਿੰਦੇ ਕਿ ਬਾਬਾ ਬਲਾਤਕਾਰੀ ਕਰਦਾ ਸੀ ਹਰੇਕ ਨਾਲ।
ਐਡੀਆਂ ਕੋਈ ਹੀਰੋ ਨਹੀਂ ਸੀ ਉਹ ਜਿਨ੍ਹਾਂ ਦਾ ਬਲਾਤਕਾਰ ਹੋ ਗਿਆ।
ਅਸੀਂ ਇਹ ਨਹੀਂ ਕਹਿੰਦੇ ਕਿ ਬਾਬਾ ਹਰੇਕ ਨਾਲ ਹੀ ਬਲਾਤਕਾਰ ਕਰਦਾ ਸੀਗਾ।
ਹਾਂਜੀ,
ਜਿਹੜਾ ਤੁਹਾਡਾ ਮੈਟਰ ਹੈ ਕਿ ਨਿਹੰਗਾ ਸਿੰਘਾਂ ਨੇ ਸਮਾਨ ਤੁਹਾਡਾ ਬਾਹਰ ਚੱਕਿਆ, ਉਹ ਚ ਮਹਿਰੋਂ।
ਅਸੀਂ ਵੀ ਉੱਥੇ ਇਸੇ ਮੈਟਰ ਦੇ ਵਿੱਚ ਅਸੀਂ ਵੀ ਉੱਥੇ ਜਾਂਦੇ ਸੀ, ਕਿਉਂਕਿ ਇਹਨਾਂ ਦਾ ਜਿਹੜਾ ਬਾਬਾ ਜੀ ਦਾ ਸੇਵਾਦਾਰ ਸੀ, ਉਹ ਉੱਥੇ ਕੋਲੇ ਆਇਆ ਸੀ, ਸਾਨੂੰ ਉੱਥੇ ਬੁਲਾਇਆ ਗਿਆ ਸੀ। ਅਸੀਂ ਉਸ ਦਿਨ ਤੋਂ ਉੱਥੇ ਡੇਰਾ ਸਾਹਿਬ 'ਚ ਜਾਂਦੇ ਸੀ, ਐਦਾਂ ਦੀ ਕੋਈ ਗੱਲ ਨਹੀਂ ਸੀ। ਅਸੀਂ ਦਿਨ ਵੀ ਜਾਂਦੇ ਸੀ, ਰਾਤ ਨੂੰ ਵੀ ਜਾਂਦੇ ਸੀ, ਗਿਆਰਾਂ ਵਜੇ ਵੀ ਆਉਂਦੇ ਸੀ, ਬਾਰਾਂ ਵਜੇ ਵੀ ਆਉਂਦੇ ਸੀ। ਐਦਾਂ ਦੀ ਕੋਈ ਵੀ ਗੱਲ ਨਹੀਂ ਹੈਗੀ। ਜੋ ਪ੍ਰਸ਼ਾਸਨ ਤੇ ਲਾ ਰੱਖਿਆ ਇਹਨਾਂ ਨੇ, ਜ਼ੁਲਮ ਕੱਲ ਇਹਨਾਂ ਨੇ ਕਰੇ ਆ, ਉਹ ਕੁਛ ਨਹੀਂ, ਐਦਾਂ ਦੀ ਕੋਈ ਵੀ ਗੱਲ ਹੈ ਨਹੀਂ।
ਇੱਕ ਪਾਸੇ ਤਾਂ ਤੁਸੀਂ ਕਹਿੰਦੇ
ਪ੍ਰਸ਼ਾਸਨ ਬਹੁਤ ਵਧੀਆ ਸੁਣ ਰਿਹਾ ਹੈ।
ਹਾਂਜੀ,
ਪ੍ਰਸ਼ਾਸਨ ਸਹੀ ਕੰਮ ਕਰਦਾ, ਇੱਕ ਪਾਸੇ ਕਹਿੰਦੇ ਬਾਬੇ ਨਾਲ ਧੱਕਾ ਕਰ ਰਹੇ ਆ।
ਨਹੀਂ ਨਹੀਂ ਨਹੀਂ, ਧੱਕਾ ਮਹਿਰੋਂ ਕਰ ਰਿਹਾ ਜੀ,
ਮੈਰੋ ਕਰ ਰਿਹਾ, ਮੈਰੋ
ਜੇ ਜੇ ਸਹੀ ਕਰ ਰਿਹਾ
ਮਹਿਰੋਂ ਕਰ ਰਿਹਾ ਜੀ, ਮਹਿਰੋਂ ਮਹਿਰੋਂ ਤੇ ਮਹਿਰੋਂ ਪ੍ਰਸ਼ਾਸਨ ਆਪਣਾ ਕੰਮ ਸਹੀ
ਮੈਰੋ ਮੈਰੋ ਪ੍ਰਸ਼ਾਸਨ ਆਪਣਾ ਕੰਮ ਸਹੀ ਕਰ ਰਿਹਾ, ਪ੍ਰਸ਼ਾਸਨ
ਭੈਣ ਮੇਰੇ ਕੇ,
ਕਰ ਰਿਹਾ।
ਸਹੀ।
ਨਹੀਂ,
ਪਰਚਾ ਮਹਿਰੋਂ ਨੇ ਥੋੜੀ ਦਿੱਤਾ,
ਨਹੀਂ, ਦੋ ਪਰਚੇ ਪੁਲਿਸ ਨੇ ਦਿੱਤੇ ਨਾ, ਮੈਂ
ਪ੍ਰਸ਼ਾਸਨ ਦਾ ਕੀ
ਨੇ ਕੱਟਿਆ ਵਾ, ਮਹਿਰੋਂ ਨੇ ਥੋੜੀ ਦਿੱਤੇ
ਦੋ ਪਰਚੇ ਪੁਲਿਸ ਨੇ ਦਿੱਤੇ, ਮੇਰੇ ਨੇ ਥੋੜੇ ਦਿੱਤੇ ਆ। ਦੋ
ਨਹੀਂ ਜੀ ਨਹੀਂ, ਉਹਨੇ
ਆ।
ਪਰਚੇ ਪੁਲਿਸ ਨੇ ਦਿੱਤੇ।
ਇਨਵੈਸਟੀਗੇਸ਼ਨ ਤਾਂ ਪੁਲਿਸ ਨੇ ਕਰਕੇ
ਕਰਵਾਏ ਆ ਜੀ, ਉਹਨੇ
ਹੂੰ
ਪਰਚਾ ਦੇਣਾ ਵਾ, ਮੈਰੋ ਥੋੜੀ ਦੇਣਾ ਵਾ।
ਕਰਵਾਏ ਆ ਜੀ, ਉਹਨੇ ਕਰਵਾਏ ਆ, ਧੱਕੇ ਨਾਲ ਕਰਵਾਏ ਆ।
ਮੇਰੇ ਤੁਸੀਂ ਮੇਰੇ ਤੇ ਬੰਦੂਕ ਰੱਖ ਲਓ ਨਾ, ਮੇਰੇ ਬੱਚੇ ਤੇ ਰੱਖ ਲਓ, ਜੋ ਮਰਜ਼ੀ ਬੁਲਵਾ ਲਓ ਮੇਰੇ ਤੋਂ।
ਹਾਂ, ਜੋ ਮਰਜ਼ੀ ਬੁਲਾ ਲਓ।
ਮੇਰੇ ਤੇ ਰੱਖ ਲਓ, ਮੇਰੇ ਬੱਚੇ ਤੇ ਰੱਖ ਲਓ, ਜੋ ਮਰਜ਼ੀ
ਪੁਲਿਸ ਨੇ ਥੋੜੀ ਰੱਖੀ ਆ ਜੀ, ਪੁਲਿਸ ਨੇ ਥੋੜੀ ਰੱਖੀ ਆ,
ਪੁਲਿਸ ਨੇ
ਬੁਲਵਾ ਲਓ ਮੇਰੇ ਤੋਂ।
ਜਦੋਂ
ਪੁਲਿਸ ਨੇ ਥੋੜੀ ਰੱਖੀ ਆ,
ਭੈਣੇ ਥੋੜੀ ਰੱਖੀ ਆ,
ਸਬੂਤ ਹੀ ਦੇ ਤੇ, ਜਦੋਂ ਸਬੂਤ ਹੀ ਦੇ ਤੇ
ਖੜ ਜਾ, ਖੜ ਜਾ, ਇੱਕ ਮਿੰਟ।
ਰੌਲਾ ਤਾਂ ਪੁਲਿਸ ਨੇ ਥੋੜੀ ਰੱਖੀ
ਸਾਰੇ, ਉਸ ਤੋਂ ਬਾਅਦ ਫਿਰ ਕੁਝ ਵੀ ਨਹੀਂ
ਆਏ ਨਹੀਂ ਹੁੰਦਾ, ਆਏ ਨਹੀਂ
ਪੁਲਿਸ ਨੇ ਥੋੜੀ ਬੰਦੂਕ
ਕਰ ਸਕਦੇ।
ਹੁੰਦਾ, ਆਏ ਨਹੀਂ ਹੁੰਦਾ।
ਰੱਖ ਕੇ ਕਿਹਾ ਵਾ।
ਹਾਂ,
ਸਬੂਤ ਤਾਂ ਦੇ ਦਿੱਤੇ ਜਾਂ ਉਹਨੂੰ ਕਹਿੰਦੇ ਤੇਰੇ ਬੇਟੇ ਨੂੰ ਮਾਰ ਦੇਣਾ, ਤੇਰੇ ਪਰਿਵਾਰ ਨੂੰ ਮਾਰ ਜਾਣਾ।
ਤੁਸੀਂ ਮੇਰੇ ਤੇ ਮੇਰੇ ਰੱਖ ਲਓ
ਪਰਿਵਾਰ ਅੱਜ ਵੀ।
ਪ੍ਰਸ਼ਾਸਨ ਪ੍ਰਸ਼ਾਸਨ
ਇੱਥੇ
ਵੀਰ ਜੀ, ਵੀਰ ਜੀ ਗੱਲ ਸੁਣੋ ਮੇਰੀ,
ਤੋਂ ਕੀ ਮੰਗ ਕਰਦੇ ਆ ਜੀ ਤੁਸੀਂ ਆਪਣੇ ਆਖਰ ਦੇ ਵਿੱਚ?
ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ, ਇਨਵੈਸਟੀਗੇਸ਼ਨ ਕੀਤੀ ਜਾਵੇ, ਬਾਬੇ ਨੂੰ ਇਨਸਾਫ ਦਿੱਤਾ ਜਾਵੇ, ਸਹੀ ਔਰ ਗਲਤ ਦਾ ਫੈਸਲਾ ਕੀਤਾ ਜਾਵੇ, ਬਸ ਹੋਰ ਕੁਛ ਨਹੀਂ ਮੰਗ ਕਰਦੇ।
ਮੈਂ ਨਾ ਇਹੀ ਹਾਂ ਇਹ ਬਸ ਜਾਣਕਾਰੀ ਪੂਰੀ ਇਨਸਾਫ ਦਿਵਾਇਆ ਜਾਵੇ। ਹਾਂ, ਠੀਕ ਹੈ।
ਨਕੋਈ ਹੋਈ ਜਾਵੇ,
ਬਾਕੀ ਸਾ ਵੀਰ ਜੀ ਗੱਲ ਸੁਣੋ ਮੇਰੀ,
ਕੀ ਮੰਗ ਕਰਦੇ ਆ ਜੀ ਤੁਸੀਂ ਆਪਣੇ ਆਖਰ ਦੇ ਵਿੱਚ?
ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ, ਇਨਵੈਸਟੀਗੇਸ਼ਨ ਕੀਤੀ ਜਾਵੇ, ਬਾਬੇ ਨੂੰ ਇਨਸਾਫ ਦਿੱਤਾ ਜਾਵੇ, ਸਹੀ ਔਰ ਗਲਤ ਦਾ ਫੈਸਲਾ ਕੀਤਾ ਜਾਵੇ, ਬਸ ਹੋਰ ਕੁਛ ਨਹੀਂ ਮੰਗ ਕਰਦੇ।
ਮੈਂ ਨਾ ਇਹੀ ਹਾਂ ਇਹ ਬਸ ਜਾਣਕਾਰੀ ਪੂਰੀ ਇਨਸਾਫ ਦਿਵਾਇਆ ਜਾਵੇ। ਹਾਂ, ਠੀਕ ਹੈ।
ਨਕੋਈ ਹੋਈ ਜਾਵੇ।
ਬਾਕੀ ਸਾ ਸਾਡੀ ਜਾਨ ਨੂੰ ਵੀ ਖਤਰਾ ਹੈ ਜੀ।
ਮਾਤਾ ਜੀ, ਕਿੰਨੇ ਭਰਾ ਹੈਗੇ ਆ?
ਤੇ ਜੋ ਉਹਨੇ ਕਰਿਆ, ਜੋ ਕੁੱਟਮਾਰ
ਇਹ ਕਿੰਨੇ ਭਰਾ, ਇਹ ਕਿੰਨੇ ਬੇਟੇ ਆ ਇਹ?
ਦੋ ਆ ਜੀ, ਦੋ।
ਕਰੀ ਆ, ਉਹਦੀ ਬਣਦੀ
ਦੋ ਆ ਜੀ।
ਦੋ ਬੇਟੇ। ਦੂਜੇ ਕੀ ਕਰਦੇ ਆ ਦੂਜੇ
ਕਾਰਵਾਈ ਕੀਤੀ ਜਾਵੇ।
ਹਾਂ,
ਬੇਟੇ ਤੁਹਾਡੇ?
ਉਹ ਤਾਂ ਦਿਹਾੜੀਦਾਰ ਆ,
ਉਹਨਾਂ ਦੀ ਕੁੱਟਮਾਰ ਪੂਰੀ ਹੋਈ ਹੈ, ਬਾਕੀ
ਹਾਂਜੀ,
ਦਿਹਾੜੀਦਾਰ ਆ।
ਸਾਨੂੰ
ਡੇਰੇ 'ਚੋਂ
ਉਹ ਦਿਹਾੜੀ ਕਰਦੇ ਆ।
ਖਤਰਾ।
ਬਾਕੀ ਬਾਕੀ ਹਾਂਜੀ
ਕੋਈ ਚੀਜ਼ਾਂ ਗਾਇਬ ਹੋਈਆਂ ਵਾ? ਡੇਰੇ 'ਚੋਂ ਕੋਈ ਚੀਜ਼ਾਂ ਗਾਇਬ ਹੋਈਆਂ ਮੰਨਦੇ ਹੋ?
ਮਾਤਾ, ਕਿੰਨੇ ਪੁੱਤ
ਹਾਂਜੀ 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 ਡੇਰੇ
ਹਾਂਜੀ ਹਾਂਜੀ, ਹੋਈਆਂ ਜੀ।
ਕਿੰਨੇ ਪੁੱਤ ਆ ਜੀ ਤੁਹਾਡੇ?
ਵਿੱਚ ਕੁਛ ਨਹੀਂ ਇਸ ਟਾਈਮ, ਕੁਛ ਵੀ ਨਹੀਂ ਇਸ ਟਾਈਮ, ਕੁਛ ਵੀ।
ਕੁਛ ਵੀ ਨਹੀਂ, ਜਾ ਕੇ ਦੇਖ ਲਓ, ਉੱਥੇ ਹੀ ਬੈਠੇ ਆ ਅਸੀਂ ਵੀ
ਨਹੀਂ ਨਹੀਂ, ਤੁਹਾਡੇ ਕਿੰਨੇ?
ਤੇ ਉਹ ਲੈ ਕੇ ਕੌਣ ਗਿਆ ਬੱਚੇ?
ਡੇਰੇ ਵਿੱਚ।
ਹਾਂ, ਬਾਕੀ ਜੋ ਇਲਜ਼ਾਮ
ਮਹਿਰੋਂ ਮਹਿਰੋਂ
ਤੇ ਪਰ ਪਰ
ਲਾ ਰਹੀ ਆ,
ਲੈ
ਬਾਬਾ
ਜੋ ਵੀ ਮੇਰੀ ਭੈਣ ਆ, ਮੈਨੂੰ ਨਹੀਂ ਪਤਾ ਵੀ ਉਹ ਕੌਣ ਆ ਕੌਣ ਨਹੀਂ। ਜੋ ਵੀ ਮੇਰੀ ਭੈਣ ਆ ਜਾਂ ਕਿਸੇ ਦੀ ਬੱਚੀ ਆ, ਕੁਛ ਵੀ ਆ, ਜੇ ਉਹ ਗਲਤ ਇਲਜ਼ਾਮ, ਜੇ ਉਹ ਸਹੀ ਆ ਤਾਂ ਪ੍ਰਸ਼ਾਸਨ ਨੂੰ ਕਰੇ।
ਜੇ ਸਹੀ ਆ, ਤੁਸੀਂ ਸਾਥ ਦੋਗੇ ਕੁੜੀ ਦਾ?
ਅਸੀਂ ਸਾਥ ਦੇਵਾਂਗੇ, ਪਰ ਜੇ ਗਲਤ ਹੈ ਤਾਂ ਫਿਰ ਅ, ਉਸ ਤੇ ਨਾ ਬਰਾਬਰ ਪਰਚਾ ਹੋਣਾ ਚਾਹੀਦਾ।
ਉਹਨਾਂ ਨੇ ਵੀਡੀਓ ਦਿਖਾਈ ਆ, ਖੁਦ ਕੁੜੀ ਜਾਂਦੀ ਆ, ਖੁਦ ਕੁੰਡੀ ਲਾਉਂਦੀ ਆ।
ਹਾਂ ਕੁੰਡੀ ਲਾਉਂਦੀ ਆ।
ਚਾਹੇ ਖੁਦ ਜਾਵੇ ਚਾਹੇ ਨਾ ਜਾਵੇ, ਗਲਤ ਹੈ ਤਾਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਆਹ ਕੰਮ ਕਰਨਾ ਗਲਤ ਹੈ ਜੀ ਇਹ।
ਉੱਥੇ ਅਸੀਂ
ਚਾਹੇ ਉਹ ਆਪਣੀ ਮਰਜ਼ੀ ਨਾਲ ਜਾਵੇ।
ਇੱਕ ਮਿੰਟ, ਮੈਂ ਉੱਥੋਂ ਐਂਟਰ ਹੋਈ ਆ, ਅੰਦਰ ਹੋਈ ਆ, ਮੈਂ ਅੱਧੇ ਘੰਟੇ ਬਾਅਦ ਬਾਹਰ ਨਿਕਲੂੰਗੀ। ਕਿ ਮੈਂ ਗਲਤ ਕੰਮ ਕਰਕੇ ਨਿਕਲੂੰਗੀ?
ਜੇ ਕੁੜੀ ਸਹੀ
ਮੈਂ ਕੀ ਗਲਤ ਕੰਮ ਕਰਕੇ ਨਿਕਲੂੰਗੀ? ਕੈਮਰਾ ਤਾਂ ਉੱਥੇ ਵੀ ਲੱਗਿਆ। ਮੈਂ ਆ ਗਈ, ਅੰਦਰ ਆ ਗਈ, ਮੈਂ ਅੱਧੇ ਘੰਟੇ ਬਾਅਦ ਬਾਹਰ ਨਿਕਲੂੰਗੀ, ਮੈਂ ਗਲਤ ਕੰਮ ਕਰਕੇ ਨਿਕਲੂੰਗੀ? ਦੱਸੋ ਤੁਸੀਂ।
ਦੋ ਘੰਟੇ ਬਾਅਦ ਹੀ ਉਹਨੇ ਮਹਿਰਾ ਨੇ ਵੀਡੀਓ ਪਾਈ ਆ, ਉਹ ਕੁੜੀ ਦੀ ਖੁਦ ਵਾਇਰਲ ਕੀਤੀ ਆ ਵੀਡੀਓ। ਦੋ ਦੋ ਘੰਟੇ ਖੁਦ ਕੁੰਡੀਆਂ ਲਾਉਂਦੀ ਆ ਉਹ ਜਾ ਕੇ ਉੱਥੇ। ਬਾਬਾ ਜੀ ਖੁਦ ਕੁੰਡੀ ਨਹੀਂ ਲਾਉਂਦੇ, ਉੱਥੇ ਜਾਂਦੀ ਪਈ ਆ, ਉੱਥੇ ਜਾ ਕੇ ਦੋ ਘੰਟੇ
ਬਾਬਾ ਜੀ ਨੂੰ ਫਸਾਉਣ ਦੀ ਸਾਜ਼ਿਸ਼ ਹੈ। ਬਾਬਾ ਜੀ ਨੂੰ ਫਸਾਉਣ ਦੀ ਸਾਜ਼ਿਸ਼।
ਚਾਹੇ ਰਜਾਮੰਦੀ ਨਾਲ ਹੋਇਆ ਚਾਹੇ ਹੈ ਤਾਂ ਕੰਮ ਗਲਤ ਹੀ ਹੈ ਜੀ ਇਹ।
ਕਿਉਂ ਗਲਤ ਹੋਇਆ? ਇਹਦਾ ਕੀ ਪ੍ਰੂਫ ਗਲਤ ਹੋਇਆ?
ਇਹ ਨਹੀਂ ਗਲਤ ਹੋਇਆ ਹੈਗਾ, ਇਹ ਤਾਂ ਸਾਰਾ ਕੁਝ ਹੋਇਆ ਹੈ।
ਗਲਤ ਹੋਇਆ ਮੰਨ ਲੈਨੇ, ਪਰ ਉੱਥੇ ਕੁੜੀ ਵੀ ਸਹੀ ਨਹੀਂ ਆ।
ਉਹ ਵੀ
ਕੁੜੀ ਦੇ ਨਾਲ ਦੀ ਨਾਲ ਕਾਰਵਾਈ ਤਾਂ ਮੰਗ ਰਹੇ ਆ ਉਹ।
ਤੇ ਉਹ
ਉਹ ਤਾਂ ਕਹਿੰਦੇ ਕੁੜੀ ਦਾ ਵੀ ਨਾਲ ਦੀ ਨਾਲ ਕਾਰਵਾਈ ਕੀਤੀ ਜਾਵੇ।
ਬਣਦੀ ਕਾਰਵਾਈ ਕੀਤੀ ਜਾਵੇ ਨਾ ਫਿਰ।
ਕੁੜੀ ਤੇ ਕਾਰਵਾਈ ਦੀ ਮੰਗ ਤੇ ਤੁਸੀਂ ਜਾਇਜ਼ ਸਮਝਦੇ ਹੋ?
ਹਾਂਜੀ, ਕੁੜੀ ਤੇ ਕਾਰਵਾਈ ਕੀਤੀ ਜਾਵੇ, ਨਹੀਂ ਕੁੜੀ ਸਾਬਿਤ ਕਰੇ ਵੀ ਮੈਂ ਸਹੀ ਆ।
ਇੱਕ ਪਾਸੇ ਤਾਂ ਉਹ ਤੇ ਪਰਚਾ ਕਰਾਉਂਦੇ, ਇੱਕ ਪਾਸੇ ਕੁੜੀ ਨੂੰ ਦੋ ਸੌ ਪਚਾਨਵੇਂ ਦੀ ਮੰਗ ਕਰਦੇ ਆ।
ਕੁੜੀ ਤਾਂ ਇਲਜ਼ਾਮ ਲਗਾ ਰਹੀ ਹੈ।
ਅਸੀਂ ਕੁੜੀ ਨੂੰ ਅਸੀਂ ਮਹਿਰੋਂ ਤੱਕ ਸਾਨੂੰ ਅ- ਅਸੀਂ ਕੁਝ ਨਹੀਂ ਕਹਿੰਦੇ। ਜੇ ਕੁੜੀ ਸਹੀ ਆ ਸਾਬਿਤ ਕਰ ਦੇਵੇ, ਨਹੀਂ ਕੁੜੀ ਤੇ ਬਰੋਬਰ ਪਰਚਾ ਕੀਤਾ ਜਾਵੇ।
ਬਰਾਬਰ ਕਰ ਕਰਿਆ ਜਾਵੇ।
ਜੇ ਕੁੜੀ ਸਹੀ ਆ ਤਾਂ ਗੱਲ ਕਰੇ। ਐਂ ਤਾਂ ਹਰੇਕ ਹੀ ਕੋਈ ਕੁੜੀ ਉੱਠੂਗੀ।
ਨਾਲੇ ਵੀਰ ਜੀ ਸੱਚਖੰਡ ਉੱਪਰ ਬਣਿਆ, ਨਾ ਕਿ ਨੀਚੇ ਬਣਿਆ।
ਆਹ ਉੱਠ ਕੇ ਮੁੰਡੇ ਨੂੰ ਬਦਨਾਮ ਕਰ ਦੂਗੀ, ਇਹ ਗੱਲ ਨਹੀਂ ਚੱਲ-
ਭੈਣ ਜੀ, ਨਾਮ ਕੀ ਤੁਹਾਡਾ?
ਸੱਚਖੰਡ ਉੱਪਰ ਬਣਿਆ।
ਮੇਰਾ ਨਾਮ ਜਸਪ੍ਰੀਤ।
ਕਿੱਥੋਂ ਦੇ ਰਹਿਣੇ ਤੁਸੀਂ?
ਅਸੀਂ ਜਗਰਾਉਂ ਦੇ।
ਜਗਰਾਉਂ ਦੇ ਰਹਿਣੇ।
ਹਾਂਜੀ।
ਕਾਨਫਰੰਸ ਦੇ ਵਿੱਚ ਕੁਲਵੰਤ ਸਿੰਘ ਸੋਤਾ ਜੀ ਵੱਲੋਂ ਆਪਣੇ।